ਜਨਮਦਿਨ ਦੇ ਮੌਕੇ ਤੇ ਸ਼ੁੱਭ ਦੀ ਤਸਵੀਰ ਨੂੰ ਬੁੱਕਲ 'ਚ ਲੈ ਕੇ ਮਾਂ charan kaur ਹੋ ਗਈ ਭਾਵੁਕ। ਕੱਲਾ ਕੱਲਾ ਬੋਲ ਸੁਣ ਕੇ ਤੁਹਾਡੇ ਵੀ ਅੱਖਾਂ 'ਚੋਂ ਨਿਕਲ ਆਣਗੇ ਹੰਝੂ। ਬੀਤੇ ਦਿਨੀ ਮਾਂ charan kaur ਦਾ ਜਨਮਦਿਨ ਸੀ ਤੇ ਇਸ ਮੌਕੇ ਤੇ ਉਹਨਾਂ ਨੇ ਆਪਣੇ ਪੁੱਤ ਨੂੰ ਯਾਦ ਕਰਕੇ ਬਹੁਤ ਹੀ ਭਾਵੁਕ ਕਰ ਦੇਣ ਵਾਲਾ ਨੋਟ ਸੋਸ਼ਲ ਮੀਡੀਆ ਤੇ ਸਾਂਝਾ ਕੀਤਾ। charan kaur ਨੇ ਲਿਖਿਆ, ਮੈਂ ਪਹਿਲਾਂ ਬੇਟੀ ਬਣ ਕੇ ਤੁਹਾਡੇ ਨਾਨਕੇ ਘਰ ਜਨਮ ਲਿਆ, ਫਿਰ ਤੁਹਾਡੇ ਬਾਪੂ ਜੀ ਨਾਲ ਵਿਆਹ ਦੇ ਬੰਧਨ ਦੇ ਵਿੱਚ ਬੰਨ੍ਹ ਕੇ ਮੈਂ ਕਿੰਨੇ ਸਾਰੇ ਰਿਸ਼ਤੇ, ਕਿਸੇ ਦੀ ਚਾਚੀ, ਤਾਈ, ਭਾਬੀ ਤੇ ਨੂੰਹ ਬਣ ਕੇ ਆਪਣੀ ਝੋਲੀ ਪਾਏ, ਪਰ ਮੇਰੀ ਹੋਂਦ ਦਾ ਅਸਲ ਅਦਾਰਾ ਮੈਂ ਤੁਹਾਡੇ ਮਾਂ ਬਣਨ ਤੇ ਪਾਇਆ ਤੇ ਤੁਸੀਂ ਮੈਨੂੰ ਅਸਲ ਦੇ ਵਿੱਚ ਇੱਕ ਸੰਪੂਰਨ ਔਰਤ ਦਾ ਦਰਜਾ ਦਿਵਾਇਆ। ਮੈਨੂੰ ਮਮਤਾ ਦਾ ਪਿਆਰ ਦਾ ਅਸਲ ਅਰਥ ਤੁਹਾਨੂੰ ਆਪਣੀ ਬੁੱਕਲ ਦੇ ਵਿੱਚ ਲੈ ਕੇ ਮਹਿਸੂਸ ਹੋਇਆ, ਪਰ ਕੱਲ੍ਹ ਦਾ ਉਹੀ ਪਿਆਰ, ਉਹੀ ਮਮਤਾ ਦਾ ਨਿੱਘ ਮੈਨੂੰ ਆਉਂਦੇ ਜਾਂਦੇ ਸਾਹ ਨਾਲ ਕਿੰਨੀ ਥਾਂ ਲਾ ਕੇ ਲੈ ਕੇ ਆ ਰਿਹਾ ਹੈ। ਅੱਜ ਵੀ ਮੈਂ ਤੁਹਾਨੂੰ ਕਮਰੇ ਵਿੱਚ ਬੈਠੀ ਉਡੀਕ ਰਹੀ ਹਾਂ, ਕਿਉਂਕਿ ਹਮੇਸ਼ਾ ਮੈਂ ਪਹਿਲਾਂ ਤੁਹਾਡੇ ਤੋਂ ਆਪਣੇ ਜਨਮ ਦਿਨ ਦੀ ਵਧਾਈ ਕਬੂਲੀ ਸੀ, ਪਰ ਅੱਜ ਤੁਹਾਡੀ ਤਸਵੀਰ ਨੂੰ ਆਪਣੀ ਬੁੱਕਲ ਦੇ ਵਿੱਚ ਲੈ ਕੇ ਤੁਹਾਨੂੰ ਮਹਿਸੂਸ ਕਰ ਰਹੀ ਹਾਂ। ਮੇਰੇ ਬੱਚੇ ਵਾਪਸ ਆ ਜਾਓ ਪੁੱਤ, ਮੇਰੇ ਤੋਂ ਤੁਹਾਡੇ ਬਿਨਾਂ ਰਿਹਾ ਨਹੀਂ ਜਾ ਰਿਹਾ। ਇਹ ਭਾਵੁਕ ਬੋਲ ਜਦ ਸੋਸ਼ਲ ਮੀਡੀਆ ਤੇ ਮਾਂ charan kaur ਵੱਲੋਂ ਸਾਂਝਾ ਹੋਏ ਤਾਂ ਸਿੱਧੂ ਦੇ ਚਾਹਣ ਵਾਲੇ ਤੇ ਜੋ ਸਿੱਧੂ ਦੇ ਮਾਪਿਆਂ ਦੇ ਨਾਲ ਖੜ੍ਹੇ ਹੈ, ਉਹਨਾਂ ਦੇ ਨਾਲ ਜੋ ਪ੍ਰਸ਼ੰਸਕ ਜੁੜੇ ਨੇ, ਉਹ ਇਸ ਬੋਲ ਨੂੰ ਸੁਣ ਕੇ ਬੇਹੱਦ ਭਾਵੁਕ ਹੋ ਗਏ। ਇਹ ਪੋਸਟ ਸਾਂਝਾ ਕਰਦੇ ਹੋਏ ਮਾਂ charan kaur ਨੇ ਕੈਪਸ਼ਨ ਦੇ ਵਿੱਚ ਲਿਖਿਆ, ਸ਼ੁਭ ਪਿਛਲੇ ਜਨਮਦਿਨ ਤੇ ਤੁਸੀਂ ਬੰਬੇ ਸੀ, ਰਾਤੀ 12 ਵਜੇ ਵਿਸ਼ ਕੀਤਾ, ਪਰ ਇਸ ਵਾਰ ਮੈਂ ਉਡੀਕਦੀ ਰਹੀ, ਤੁਸੀਂ ਮੈਨੂੰ ਵਿਸ਼ ਨਹੀਂ ਕੀਤਾ। ਕੀ ਤੁਸੀਂ ਮੈਥੋਂ ਇੰਨੀ ਦੂਰ ਚਲੇ ਗਏ ਹੋ? ਤੁਸੀਂ ਮੈਨੂੰ ਕਦੇ ਵੀ ਵਿਸ਼ ਨਹੀਂ ਕਰੋਗੇ? ਨਹੀਂ ਪੁੱਤ, ਐਦਾਂ ਨਾ ਕਰੋ, ਸਾਡਾ ਨਹੀਂ ਸਰਦਾ ਤੁਹਾਡੇ ਬਿਨਾਂ। ਵਾਪਿਸ ਆ ਜਾਓ ਸ਼ੁਭ, ਰੱਬ ਦਾ ਵਾਸਤਾ। ਮਾਂ charan kaur ਦਾ ਇਕੱਲਾ ਇਕੱਲਾ ਬੋਲ ਹਰ ਉਸ ਦਰਦ ਨੂੰ ਬਿਆਨ ਕਰ ਰਿਹਾ ਜੋ ਹਰ ਇੱਕ ਇਨਸਾਨ ਸਮਝ ਸਕਦਾ ਹੈ ਕਿ ਜਿਸ ਦਾ ਪੁੱਤ ਇਸ ਤਰ੍ਹਾਂ ਇਸ ਦੁਨੀਆ ਨੂੰ ਛੱਡ ਕੇ ਆਪਣੇ ਮਾਂ-ਪਿਓ ਨੂੰ ਇਸ ਦੁਨੀਆ 'ਚ ਇਕੱਲਾ ਛੱਡ ਕੇ ਚੱਲ ਗਿਆ ਹੋਏ। ਤੁਹਾਡੀ ਕੀ ਰਾਏ ਹੈ ਮਾਂ charan kaur ਦੇ ਇਸ ਇਮੋਸ਼ਨਲ ਪੋਸਟ ਤੇ? ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ।